ਹੈ ਸਾਰਾ ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਦਾ ਕਿ ਤੁਸੀਂ ਅੱਜ ਇਸ ਪ੍ਰੈਸ ਜਿਹੜੀ ਅਸੀਂ ਕਾਨਫਰੰਸ ਕਰਨ ਜਾ ਰਹੇ, ਉਹਦੇ ਚ ਆਏ ਜੇ। ਮੇਰੇ ਨਾਲ ਡਾਕਟਰ ਰਾਜਕੁਮਾਰ ਵੇਰਕਾ ਜੀ, ਜਿਹੜੇ ਸਾਡੇ ਸਾਬਕਾ ਵਜ਼ੀਰ ਨੇ, ਜੁਗਲ ਕਿਸ਼ੋਰ ਸ਼ਰਮਾ ਜੀ, ਜਿਹੜੇ ਸਾਬਕਾ ਐਮਐਲਏ ਨੇ, ਦਿਨੇਸ਼ ਬੱਸੀ ਜਿਹੜੇ ਸਾਬਕਾ ਚੇਅਰਮੈਨ ਨੇ, ਯੂਥ ਦੇ ਪ੍ਰਧਾਨ ਵੀ ਰਹੇ ਸਾਡੇ। ਸਾਡਾ ਅੱਜ ਦਾ ਜਿਹੜਾ ਮੁੱਖ ਏਜੰਡਾ ਪ੍ਰੈਸ ਕਾਨਫਰੰਸ ਦਾ, ਜਿਹੜੀਆਂ ਸਤਾਰਾਂ ਤੋਂ ਵੱਧ ਮੌਤਾਂ ਮਜੀਠੇ ਹਲਕੇ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਹੋਈਆਂ ਨੇ ਔਰ ਅਲਕੋਹਲ ਤੇ ਜਿਹੜੀ ਜਾਲੀ ਸ਼ਰਾਬ ਪੀਣ ਦੇ ਨਾਲ ਉਹ ਮੌਤਾਂ ਹੋਈਆਂ ਨੇ। ਇਹ ਜਿਹੜਾ ਖਦਸ਼ਾ ਸੀ, ਅਸੀਂ ਬਹੁਤ ਪਹਿਲਾਂ ਜ਼ਾਹਿਰ ਕੀਤਾ ਸੀ। ਚਾਰ ਪੰਜ ਛੇ ਸਾਲ ਹੀ ਹੋ ਗਏ ਇਸ ਲੜਾਈ ਨਾਲ ਲੜਦਿਆਂ ਨੂੰ, ਚਿੱਟੇ ਦੀ ਔਰ ਖਾਸ ਕਰ ਅਲਕੋਹਲ ਦੀ ਔਰ ਦੜੇ ਸੱਟੇ ਦੀ ਨਾਲ ਅੰਮ੍ਰਿਤਸਰ ਦੀ। ਇਹ ਚਿੱਠੀਆਂ ਡੀਜੀਪੀ ਸਾਹਿਬ ਨੂੰ ਵੀ ਲਿਖੀਆਂ ਗਈਆਂ, ਮੁੱਖ ਮੰਤਰੀ ਸਾਹਿਬ ਨੂੰ ਵੀ ਲੈਟਰ ਲਿਖ ਕੇ ਜਾਣ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ, ਬਾਰ-ਬਾਰ ਦਿੱਤੀ ਗਈ ਔਰ ਇੱਕ ਲੈਟਰ ਦਾ ਨਾਲ ਜ਼ਿਕਰ ਕੀਤਾ ਗਿਆ ਕਿ ਕਦੋਂ ਕਦੋਂ ਤੁਹਾਨੂੰ ਇਹ ਗੱਲਾਂ ਦੱਸੀਆਂ ਗਈਆਂ। ਪਰ ਬਦਕਿਸਮਤੀ ਹੈ ਕਿ ਇੱਕ ਚੁਣੇ ਹੋਏ ਨੁਮਾਇੰਦੇ ਨੂੰ ਵੀ ਜਦੋਂ ਤੁਸੀਂ ਧਿਆਨ ਨਹੀਂ ਦਿੰਦੇ, ਫਿਰ ਅਜਿਹੀਆਂ ਘਟਨਾਵਾਂ ਦਾ ਹੋਣਾ ਤੈਅ ਹੈ। ਕਿਉਂਕਿ ਜਦੋਂ ਤੁਸੀਂ ਕੋਈ ਚਿੱਠੀ ਲਿਖਦੇ, ਜਦੋਂ ਮੀਡੀਆ 'ਚ ਆਉਂਦੀ ਹੈ ਤੇ ਕੁਦਰਤੀ ਗੱਲ ਹੈ, ਜਿਹੜਾ ਮਾਫੀਆ ਉਹਨੂੰ ਵੀ ਪਤਾ ਲੱਗਦਾ ਕਿ ਕੋਈ ਬੰਦੇ ਨੇ ਚਿੱਠੀ ਲਿਖੀ ਹੈ, ਹੋ ਸਕਦਾ ਉਹਨੂੰ ਉਹ ਕੰਟਰੋਲ ਕਰਦੇ ਹੋ। ਇਸ ਕਰਕੇ ਸਰਕਾਰ ਇਹਦੇ ਵੱਲ ਧਿਆਨ ਰਹਿੰਦੇ ਸਮੇਂ 'ਚ ਦਿੱਤਾ ਨਹੀਂ। ਇਹ ਹੈ ਕੀ ਹੈ ਬੇਸਿਕਲੀ? ਜਿਹੜੀ ਇਹ ਸ਼ਰਾਬ ਹੈ ਜਾਂ ਜਿਹੜੀ ਅਲਕੋਹਲ ਜਿਹਨੂੰ ਕਹਿ ਦਿੰਦੇ ਆ, ਇਹ ਸਿੰਥੈਟਿਕ ਹੈ। ਮੈਂ ਸਭਨਾਂ ਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਗੁੜ ਦੀ ਸ਼ਰਾਬ ਨਿਕਲਦੀ ਹੁੰਦੀ ਸੀ, ਜਿਹੜੀ ਕਿ ਬੰਦੇ ਨੂੰ ਮਰਦੀ ਮਾਰਦੀ ਨਹੀਂ ਸੀ ਇਸ ਲੈਵਲ ਤੇ। ਇਹ ਕੈਮੀਕਲ ਨੇ ਤੇ ਨਾਲ ਇਹਦੇ ਚ ਅਲਕੋਹਲ ਹੈ, ਜਿਹਦੀ ਅਲੱਗ-ਅਲੱਗ ਤਰੀਕਿਆਂ ਦੇ ਨਾਲ ਜਿਹੜੀ ਮਤਲਬ ਉਹਨੂੰ ਨਾਂ ਨਾਲ ਲਿਆ ਜਾਂਦਾ। ਉਹ ਥੋੜੀ ਜਿਹੀ ਜਿਹੜੀ ਅਲਕੋਹਲ ਹੈ, ਦਸ ਦਸ ਲੀਟਰ, ਪੰਜ ਪੰਜ ਲੀਟਰ ਚ ਪਾਉਂਦੇ ਨੇ, ਉਹ ਅੱਗੇ ਸ਼ਰਾਬ ਬਣਾ ਕੇ ਵੇਚਦੇ ਨੇ। ਇਹਨੂੰ ਕੰਜ਼ਿਊਮ ਕੌਣ ਕਰਦਾ? ਇਹਨੂੰ ਗਰੀਬ ਲੋਕ ਕੰਜ਼ਿਊਮ ਕਰਦੇ ਨੇ, ਜਿਹੜਾ ਥੱਕਿਆ ਟੁੱਟਿਆ ਦਿਹਾੜੀਦਾਰ। ਜਿਹੜੀਆਂ ਹੁਣ ਮੌਤਾਂ ਵੀ ਹੋਈਆਂ, ਮੈਂ ਉਹ ਚ ਵੀ ਦੱਸ ਦਿਆਂ, ਇੱਕ ਪਥੇਰ ਕਰਨ ਵਾਲਾ ਸੀ, ਕੁਝ ਰਾਜ ਮਿਸਤਰੀ ਸੀ, ਕੁਝ ਦਿਹਾੜੀ ਜਾਣ ਵਾਲੇ ਸੀ, ਕੁਝ ਪੇਂਟ ਤੇ ਜਾਣ ਵਾਲੇ ਸੀ। ਮਤਲਬ ਇਹੋ ਜਿਹੇ ਲੋਕ ਸੀ ਜਿਹੜੇ ਇਹਦੇ ਵਲੇਵੇਂ ਚ ਆਏ। ਜਦੋਂ ਥੱਕ ਜਾਂਦੇ ਆ ਬਾਰਾਂ ਬਾਰਾਂ ਘੰਟੇ ਕੰਮ ਕਰਕੇ, ਰਾਤ ਨੂੰ ਜਦੋਂ ਹੱਡ ਟੁੱਟਦੇ ਆ, ਥਕਾਵਟ ਹੁੰਦੀ ਹੈ, ਫਿਰ ਇਹ ਪਿਛਲੀ ਇੱਕ ਬਣਿਆ ਹੀ ਆਇਆ ਸਿਸਟਮ ਹੈ ਕਿ ਰਾਤ ਨੂੰ ਉਹਨਾਂ ਨੇ ਸ਼ਰਾਬ ਦੇ ਦੋ ਪੈਗ ਲਾਉਣੇ ਹੀ ਲਾਉਣੇ ਨੇ, ਭਾਵੇਂ ਉਹ ਮੁੱਲ ਲੈ ਕੇ ਪੀਣ, ਕਿਤੋਂ ਪੀਣ, ਉਹਨਾਂ ਨੇ ਕਰਨੇ ਨੇ। ਗੁੜ ਦੀ ਸ਼ਰਾਬ ਸਰਕਾਰ ਨੇ ਬੇਨ ਕੀਤੀ ਆ ਵੀ ਸਰਕਾਰੀ ਠੇਕੇ ਨੇ, ਤੁਹਾਨੂੰ ਗੁੜ ਦੀ ਸ਼ਰਾਬ ਨਹੀਂ ਕੱਢਣ ਦਿੱਤੀ ਜਾਏਗੀ। ਚਲੋ, ਪਰ ਉਹਦੇ ਪੈਰਲਲ ਇਹ ਅਲਕੋਹਲ ਦੇ ਠੇਕੇ ਜਿਹੜੇ ਆ, ਹਰ ਪਿੰਡ 'ਚ, ਹਰ ਕਸਬੇ 'ਚ, ਸ਼ਹਿਰ ਦੀਆਂ ਸਾਰੀਆਂ ਆਬਾਦੀਆਂ 'ਚ ਬੜੇ ਧੜੱਲੇ ਨਾਲ ਔਰ ਬੜੇ ਪੁਰਾਣੇ ਵਿਕਦੇ। ਮੈਂ ਇਹ ਵੀ ਕਹਿ ਦਿਆਂ ਤੁਹਾਨੂੰ, ਇਹ ਅੱਜ ਦੇ ਨਹੀਂਗੇ, ਇਹ ਪੁਰਾਤਨ ਸਮੇਂ ਦੇ ਵਿਕਦੇ। ਪਰ ਅੱਜ ਇਹ ਜਦੋਂ ਸਰਕਾਰ ਚੇਂਜ ਹੁੰਦੀ ਹੈ, ਇਹ ਮਾਫੀਆ ਉਹਨਾਂ ਦੀ ਗੋਦੀ ਜਾ ਪੈਂਦਾ।
ਜਦੋਂ ਇਹ ਸਰਕਾਰ ਚੇਂਜ ਹੋਈ ਸੀ ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਲਈ ਅਗਾਂਹ ਸੁਚੇਤ ਕੀਤਾ ਸੀ ਕਿ ਇਹ ਕੰਮ ਇਦਾਂ ਹੋਣਾ ਆ, ਪਰ ਉਹਨਾਂ ਨੇ ਇਹ ਗੰਭੀਰਤਾ ਨਾਲ ਲਿਆ ਹੀ ਨਹੀਂ। ਉਹਨਾਂ ਨੇ ਸਮਝਿਆ ਹੀ ਨਹੀਂ ਕਿ ਇੱਕ ਮੈਂਬਰ ਪਾਰਲੀਮੈਂਟ ਨੂੰ ਪੁੱਛ ਲਈਏ ਬੁਲਾ ਕੇ ਵੀ ਤੁਹਾਡੇ ਜਿਹੜੇ ਖਦਸ਼ਾ ਹੈ ਕੀ ਹੈ, ਕਿਉਂਕਿ ਜਿਹੜਾ ਮਾਫੀਆ ਕੰਟਰੋਲ ਕਰਦਾ, ਮੇਰਾ ਮੰਨਣਾ ਕਿ ਉਦੋਂ ਤੱਕ ਮਾਫੀਆ ਸਰਕਾਰ 'ਚ ਜਾ ਚੁੱਕਾ ਸੀ। ਔਰ ਉਸ ਮਾਫੀਏ ਨੇ ਇਸ ਵੇਲੇ ਆਮ ਆਦਮੀ ਪਾਰਟੀ ਦੀਆਂ ਐਮਐਲਏ, ਉਹਨਾਂ ਦੇ ਅਹੁਦੇਦਾਰ, ਕੁਝ ਕੁਝ ਉਹਨਾਂ ਦੇ ਜਿਹੜੇ ਮੰਤਰੀ ਨੇ, ਉਹਨਾਂ ਦੇ ਬਿਲਕੁਲ ਸੱਜੇ ਖੱਬੇ ਤੁਹਾਨੂੰ ਮਿਲਦਾ ਵੇਖਦਾ ਵੇਖਣ ਨੂੰ ਮਿਲ ਜੇਗਾ। ਤੁਸੀਂ ਸਭ ਪਛਾਣਦੇ ਜੀ ਕਿ ਕੌਣ ਕੀ ਕਰਦਾ। ਬੇਸਿਕਲੀ ਲੋਕ ਸਮਝਦੇ ਕਿ ਸ਼ਾਇਦ ਸ਼ਰਾਬ ਵੇਚਣ ਵਾਲਾ ਆਪ ਉੱਥੇ ਬਹੂਗਾ, ਅਲਕੋਹਲ ਵੇਚਣ ਨਹੀਂ, ਉਹਦੇ ਦਲਾਲ ਉੱਥੇ ਫਿਰਦੇ ਨੇ ਆਲੇ ਦੁਆਲੇ, ਫਿਰ ਉਹ ਸੌਦੇ ਕਰਾਉਂਦੇ ਨੇ ਕਿ ਕੀ ਕੀ ਹੋਣਾ, ਕਿੰਨਾ ਚਿਰ ਨਾ। ਨਹੀਂ ਤਾਂ ਕਦੀ ਪੁਲਿਸ ਹੋ ਸਕਦਾ ਕਿ ਸੜਕ ਤੋਂ ਪਾਰ ਪੁਲਿਸ ਹੋਵੇ, ਜਿੱਥੇ ਜਿਹੜੀ ਜਨਾਨੀ ਫੜੀ ਗਈ ਹੈ, ਜਿਹੜੀ ਸ਼ਰਾਬ ਦੀ ਤਸਕਰ ਸੀ, ਉਹ ਬਿਲਕੁਲ ਜਿਹੜੀ ਜਿਹੜਾ ਪੁਲਿਸ ਚੌਂਕੀ ਹੈ ਉਹਦੇ ਸਾਹਮਣੇ ਉਹਦਾ ਘਰ ਸੀ। ਮਤਲਬ ਕਿੱਡੀ ਸ਼ਰਮ ਵਾਲੀ ਗੱਲ ਹੈ। ਇਹੋ ਹੀ ਹਾਲਾਤ ਅੰਮ੍ਰਿਤਸਰ 'ਚ ਨੇ। ਠੀਕ ਹੈ, ਚੰਗੇ ਅਫਸਰ ਹੈਗੇ ਨੇ, ਮੈਂ ਵੀ ਕਹੂੰਗਾ ਪੁਲਿਸ ਦੇ ਚੰਗੇ ਅਫਸਰ ਹੈ, ਪਰ ਬਹੁਤਾਤ ਇਸ ਵੇਲੇ ਮਾੜਿਆਂ ਦੇ ਹੱਥਾਂ 'ਚ ਪੁਲਿਸ ਜਾ ਚੁੱਕੀ ਹੈ। ਔਰ ਉਹਨਾਂ ਵੱਲੋਂ ਜਿਹੜੇ ਫੜਦੇ ਨੇ, ਚੰਗੀ ਗੱਲ ਹੈ, ਅਸੀਂ ਚੰਗਾ ਕਹਾਂਗੇ, ਪਰ ਜਿਹੜੀ ਜਿਹੜਾ ਧਰਾਤਲ ਦੀ ਸਥਿਤੀ ਬਹੁਤ ਭਿਅੰਕਰ ਹੈ। ਅੱਜ ਵੀ ਚਿੱਟਾ ਤੁਸੀਂ ਲੋਪੋ ਕੇ ਚੁਗਾਵੇ ਤੋਂ ਜਾ ਕੇ ਜਿੰਨਾ ਮਰਜ਼ੀ ਲੈ ਲਓ, ਸ਼ਰੇਆਮ ਵਿਕਣ ਡਿਆ ਜੀ। ਮੈਂ ਤੁਹਾਡੇ ਰਾਹੀਂ ਕਹਿਣਾ, ਜੰਡਿਆਲੇ ਜਾ ਕੇ ਵੇਖ ਲਓ, ਇਹਨਾਂ ਨੇ ਇੱਕ ਡੀਐਸਪੀ ਸਸਪੈਂਡ ਕੀਤਾ। ਜੇ ਡੀਆਈਜੀ ਅੱਛਾ ਹੁੰਦਾ, ਡੀਆਈਜੀ ਜਿਹੜਾ ਕਿ ਇੱਥੇ ਐਸਐਸਪੀ ਰਹੇ ਹੋਏ ਨੇ, ਵਧੀਆ, ਚਲੋ ਉਹਨਾਂ ਨੇ ਕੰਮ ਪਿੱਛੇ ਕੀਤਾ, ਡੀਆਈਜੀ ਹੁਣ ਲੱਗੇ ਰਹੀ ਦੇ, ਤੇ ਕੀ ਉਹਨਾਂ ਨੂੰ ਨਹੀਂ ਪਤਾ ਇਹ ਹੋ ਰਿਹਾ ਥੱਲੇ? ਜੇ ਉਹਨਾਂ ਨੂੰ ਅਲਕੋਹਲ ਦਾ ਇਹ ਪਤਾ ਲੱਗ ਗਿਆ ਸੀ ਤੇ ਤੁਹਾਡੇ ਅਫਸਰਾਂ ਨੇ ਇਹ ਕਿਉਂ ਨਾ ਦੱਸਿਆ ਵੀ ਜੰਡਿਆਲੇ ਵੀ ਬਹੁਤ ਵੱਡੀ ਮੰਡੀ ਹੈ ਜੀ, ਅਜਨਾਲੇ ਵੀ ਮੰਡੀ ਹੈ ਜੀ, ਮਜੀਠੇ ਦੇ ਹੋਰ ਏਰੀਆ 'ਚ ਵੀ ਹੈ ਜੀ, ਅਟਾਰੀ ਵੀ ਹੈ ਜੀ, ਤੁਹਾਨੂੰ ਕਿਉਂ ਨਾ ਦੱਸਿਆ ਕਿ ਪਿੰਡਾਂ 'ਚ ਮਾੜੇ ਹਾਲਤ ਹੈ? ਦੇਖੋ, ਦੋ ਗੱਲਾਂ ਨੇ। ਇਹ ਇਹ ਸਵਾਲ ਮੇਰਾ ਮੁੱਖ ਮੰਤਰੀ ਸਾਹਿਬ ਨੂੰ ਵੀ ਹੈ, ਇਹ ਡੀਆਈਜੀ ਬਾਰਡਰ ਰੇਂਜ ਨੂੰ ਵੀ ਹੈ। ਤੁਸੀਂ ਦੋਵੇਂ ਕਹਿੰਦੇ ਜੀ ਅਸੀਂ ਇਮਾਨਦਾਰ ਹਾਂ, ਮੰਨ ਲਿਆ ਤੁਸੀਂ ਇਮਾਨਦਾਰ ਜੀ, ਫਿਰ ਜਿਨ੍ਹਾਂ ਨੇ ਤੁਹਾਨੂੰ ਜਾਣਕਾਰੀ ਨਹੀਂ ਦਿੱਤੀ, ਕੀ ਸ਼ਾਮ ਤੱਕ ਉਹਨਾਂ ਤੇ ਕੋਈ ਕਾਰਵਾਈ ਹੋਈ? ਕੀ ਤੁਸੀਂ ਜਿਹੜੀਆਂ ਬਾਕੀ ਜੋ ਜੋ ਸਾਨੂੰ ਪਬਲਿਕ ਤੋਂ ਪਤਾ ਲੱਗ ਰਿਹਾ ਕਿ ਇਹਨੂੰ ਇਸ ਸ਼ਹਿਰ ਨੂੰ ਚਾਰ ਪੰਜ ਜ਼ੋਨਾਂ 'ਚ ਵੰਡਿਆ ਇਸ ਜ਼ਿਲ੍ਹੇ ਨੂੰ, ਜਿਹੜੇ ਡਰੱਗ ਜਿਹੜੇ ਸਪਲਾਈ ਸਪਲਾਈ ਚੇਨ ਚਲਾਉਂਦੇ ਨੇ ਉਹਦੇ ਹੈੱਡ ਨੇ, ਕੀ ਤੁਹਾਡੇ ਸਿਸਟਮ ਨੂੰ ਇਹ ਵੀ ਨਹੀਂ ਪਤਾ ਲੱਗ ਸਕਿਆ ਕਿ ਉਹਦੇ ਹੈੱਡ ਕੌਣ ਨੇ? ਜਾਂ ਤੇ ਤੁਸੀਂ ਕਰਪਟ ਜੇ ਤੇ ਜਾਂ ਤੁਹਾਡੇ ਨਾਲ ਦੇ ਕਰਪਟ ਹੈ, ਜਾਂ ਤੇ ਤੁਸੀਂ ਕੁਰਸੀ ਛੱਡ ਦਿਓ ਤੇ ਜਾਂ ਉਹਨਾਂ ਦੀ ਛਡਾ ਦਿਓ, ਦੋਵਾਂ 'ਚ ਕੰਮ ਕਰ ਲਓ।
ਮੈਂ ਡੀਆਈਜੀ ਨੂੰ ਵੀ ਕਹਿ ਰਿਹਾ, ਮੈਂ ਮੁੱਖ ਮੰਤਰੀ ਨੂੰ ਵੀ ਕਹਿ ਰਿਹਾ, ਕਹਿਣਾ ਤਾਂ ਵੈਸੇ ਡੀਜੀਪੀ ਨੂੰ ਚਾਹੀਦਾ, ਪਰ ਇਹ ਡੀਆਈਜੀ ਦਾ ਇੱਥੇ ਤਜਰਬਾ ਹੈ ਵੀ ਜੇ ਤੇ ਤੁਹਾਨੂੰ ਨਹੀਂ ਦੱਸਿਆ ਕਿਸੇ ਨੇ ਤੇ ਸੰਬੰਧਿਤ ਅਫਸਰ ਜਿੰਨੇ ਵੀ ਉੱਥੇ ਰਹੇ ਆ ਲਾਈਨ 'ਚ ਰੱਖੋ, ਕੱਢੋ ਬਾਹਰ। ਤੇ ਜੇ ਉਹ ਠੀਕ ਨੇ ਉਹਨਾਂ ਦੱਸਿਆ, ਜੇ ਉਹਨਾਂ ਨੂੰ ਨਹੀਂ ਕੱਢਣਾ ਤੇ ਫੇਰ ਮੈਂ ਸਪਸ਼ਟ ਕਹੂੰਗਾ ਕਿ ਤੁਸੀਂ ਰਲੇ ਜੇ। ਇਹਦਾ ਪੈਸਾ ਦੇਖੋ, ਇਸ ਮਾਫੀਏ ਦਾ ਪੈਸਾ ਉੱਪਰ ਤੱਕ ਜਾਂਦਾ, ਥੱਲੇ ਨਹੀਂ ਰਹਿੰਦਾ। ਔਰ ਮੇਰੀ ਇੱਕ ਹੋਰ ਮੰਗ ਹੈ ਮੁੱਖ ਮੰਤਰੀ ਸਾਹਿਬ, ਜਿਹੜਾ ਇੱਕ ਸੌ ਵੀਹ ਬੰਦੇ ਜਾਂ ਡੇਢ ਸੌ ਮਰਿਆ ਸੀ ਸਾਡੀ ਸਰਕਾਰ 'ਚ ਵੀ, ਉਹ ਵੀ ਇਨਕੁਆਇਰੀ ਬੰਦ ਪਈ, ਉਹ ਵੀ ਖੋਲੋ। ਇਨਕੁਆਇਰੀ ਖੋਲ ਕੇ ਜਿਹੜੇ ਅਧਿਕਾਰੀ ਉਹ 'ਚ ਇਨਵੋਲਵ ਸੀ, ਜਿਹੜੇ ਵੀ ਲੋਕ ਇਨਵੋਲਵ ਨੇ, ਪਛਾਣ ਤੱਕ ਜਾਓ। ਪਰ ਬਦਕਿਸਮਤੀ ਹੈ, ਪਛਾਣ ਨਹੀਂ ਤੁਰਦੀ। ਕੋਈ ਵੀ ਇਨਕੁਆਇਰੀ ਡੀਐਸਪੀ ਐਸਪੀ ਤੋਂ ਬਾਅਦ ਕਿਤੇ ਇੱਕ ਅੱਧਾ ਕਿਤੇ ਕੋਈ ਬਹੁਤ ਫੜਿਆ ਗਿਆ ਤੇ ਠੀਕ ਹੈ, ਉਹ ਇਨਕੁਆਇਰੀ ਕਮੇਟੀ ਬਣਾ ਕੇ ਉੱਤੇ ਮਿੱਟੀ ਪਾ ਦਿੱਤੀ ਜਾਂਦੀ ਹੈ, ਖਤਮ ਕਰ ਦਿੱਤੀ, ਕਿਉਂਕਿ ਉਹਦੇ ਤਾਰ ਸਿੱਧੇ ਚੰਡੀਗੜ੍ਹ ਨਾਲ ਜੁੜਦੇ ਆ। ਚੰਡੀਗੜ੍ਹ ਸ਼ਹਿਰ 'ਚ ਇਸ ਮਾਫੀਆ ਨੂੰ ਕੰਟਰੋਲ ਵਾਲਾ ਇੱਕ ਤੰਤਰ ਹੈ ਜਿਹੜਾ ਸਾਰੇ ਮਾਫੀਆ ਨੂੰ ਕੰਟਰੋਲ ਕਰਦਾ। ਮਾਈਨਿੰਗ ਹੋਵੇ, ਉਹਨਾਂ ਡਿਸਾਈਡ ਕਰਨਾ ਕਿਹਨੂੰ ਮਿਲਣੀ ਹੈ, ਉਹਨਾਂ ਕਹਿਣਾ ਠੇਕੇ ਕਿਹਨੂੰ ਮਿਲਣੇ ਆ, ਉਹਨਾਂ ਨੇ ਕਹਿਣਾ ਪੋਲੂਸ਼ਨ ਦਾ ਹਿਸਾਬ ਕਿਤਾਬ ਕੌਣ ਰੱਖੂਗਾ, ਮਤਲਬ ਜਿਹੜਾ ਵੱਡੇ ਕਮਾਈ ਦੇ ਸਾਧਨ ਨੇ, ਡੀ ਡੀਐਚਓ ਕੌਣ ਲੱਗਣਗੇ, ਜਿਹੜੀ ਮਿਲਾਵਟੀ ਮਠਿਆਈਆਂ ਵਿਕਦੀਆਂ ਨੇ, ਸਾਰੇ ਉਹ ਉਹ ਡਿਸਾਈਡ ਕਰਦੇ ਨੇ। ਲੋਕਲ ਬਾਡੀ 'ਚ ਕਿੱਦਾਂ ਲੁੱਟਿਆ ਜਾਣਾ, ਕਿੱਦਾਂ ਸਿਸਟਮ ਚੱਲਣਾ, ਸਾਰੇ ਉਹ ਡਿਸਾਈਡ ਕਰਦੇ ਨੇ। ਔਰ ਸਿਰਫ ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ, ਸਿਰਫ ਦਸ ਪੰਦਰਾਂ ਬੰਦੇ ਹੁੰਦੇ ਜਿਹੜੇ ਸਰਕਾਰਾਂ ਚਲਾਉਂਦੇ ਨੇ, ਬਾਕੀ ਦੇ ਨਿੱਕੇ ਮੋਟੇ ਕੰਮਾਂ 'ਚ ਹੁੰਦੇ ਤੇ ਬਾਕੀ ਉਹਨਾਂ ਨੂੰ ਗਾਲਾਂ ਖਾਣ ਲਈ ਰੱਖਿਆ ਹੁੰਦਾ, ਕਿਉਂਕਿ ਜਦੋਂ ਕਿਸੇ ਨੇ ਮਾੜਾ ਚੰਗਾ ਬੋਲਣਾ ਤੇ ਅਸੀਂ ਵੀ ਵਿੱਚ ਹੀ ਆ ਉਹਦੇ 'ਚ। ਜੇ ਕਾਂਗਰਸ ਨੂੰ ਕਹੋਗੇ ਤੇ ਮੈਂ ਵਿੱਚ ਹੀ ਆਉਣਾ, ਅਸੀਂ ਸਾਰੀ ਜਮਾਤ ਵਿੱਚ ਆਉਣਾ। ਪਰ ਉਹ ਜਿਹੜੇ ਦਸ ਪੰਦਰਾਂ ਪਰਸੈਂਟ ਬੰਦੇ ਨੇ, ਉਹਨਾਂ ਕਰਕੇ ਪੰਜਾਬ ਸਾਰਾ ਦਾ ਬੇੜਾ ਗਰਕ ਹੁੰਦਾ ਤੇ ਪੰਜਾਬ ਲੁੱਟਿਆ ਜਾ ਰਿਹਾ। ਅਸੀਂ ਕਿੰਨਾ ਚਿਰ ਰੌਲਾ ਪਾਵਾਂਗੇ ਵੀ ਨਸ਼ੇ ਅਸੀਂ ਬੰਦ ਕਰਾਂਗੇ? ਕਿੰਨਾ ਚਿਰ? ਕੋਈ ਗੰਭੀਰਤਾ ਹੈ ਕਿ ਡੇਢ ਸੌ ਬੰਦਾ ਜਦੋਂ ਪ੍ਰਸ਼ਾਸਨ ਦੇ ਇੱਥੇ ਸੀ, ਐਮਐਲਏ ਮੰਤਰੀ ਲੋਕਾਂ ਚੇਂਜ ਕਰਤੇ, ਲੋਕਾਂ ਕਿਹਾ ਤੁਹਾਨੂੰ ਨਹੀਂ ਬਣਾਉਣਾ, ਬਈ ਨਵੇਂ ਚੁਣ ਲਏ, ਸਰਕਾਰ ਨਵੀਂ ਚੁਣ ਲਈ, ਅਫਸਰ ਤੇ ਉਹ ਲੱਗੇ ਆ। ਚਿੱਟੇ ਦਿਨ ਦੇਖ ਰਿਹਾ, ਕਿਸੇ ਨੂੰ ਵੀ ਭਾਲੋ ਵੀ ਹੋ ਕੀ ਰਿਹਾ, ਪਰ ਆਪਾਂ ਬੋਲਣ ਨੂੰ ਤਿਆਰ ਹੀ ਕੋਈ ਨਹੀਂ, ਕਿਉਂਕਿ ਉਹਨਾਂ ਅਫਸਰਾਂ ਤੋਂ ਹੁਣ ਕੀ ਹੋਇਆ, ਅਫਸਰ ਦਾ ਕੀ ਹੈ, ਉਹਨਾਂ ਨੇ ਮੁੜ ਕੇ ਉਹੀ ਸਰਕਾਰ ਜਿਹੜੀ ਕਹਿੰਦੀ ਅਸੀਂ ਵੱਖਰਾ ਬਦਲਾਅ ਦੇਵਾਂਗੇ, ਉਹੀ ਕੁਝ ਕਰ ਰਹੇ ਆ ਜੋ ਪਿੱਛੇ ਹੁੰਦਾ ਸੀ, ਉਹੀ ਕੁਝ ਹੋ ਰਿਹਾ, ਉਹੀ ਹਲਕਾ ਇੰਚਾਰਜ, ਜਿੱਥੇ ਕੋਈ ਜਿੱਤਿਆ ਉੱਥੇ ਹਲਕਾ ਇੰਚਾਰਜ, ਉਹਦੀ ਮਰਜ਼ੀ ਨਾਲ ਐਸਐਚਓ, ਉਹਦੀ ਨਾਲ ਥਾਣੇਦਾਰ। ਹੁਣ ਜਿਹੜੀਆਂ ਪੰਚਾਇਤਾਂ ਬਣ ਗਈਆਂ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ, ਕਿਉਂਕਿ ਉਹ ਤੰਤਰ ਉਹਨਾਂ ਨੂੰ ਦੱਸਦਾ, ਕਿਉਂਕਿ ਜੇ ਤੰਤਰ ਵਿਹਲਾ ਹੋ ਗਿਆ ਸਾਡੇ ਤੋਂ, ਪੋਲੀਟੀਕਲ ਬੰਦਿਆਂ ਤੋਂ, ਤੇ ਫੇਰ ਤੰਤਰ ਨੇ ਵੇਖਣ ਲੱਗ ਪੈਣਾ ਉਹਨਾਂ ਨੂੰ।
ਜੇ ਤੰਤਰ ਦੇ ਜੇ ਪੋਲੀਟੀਕਲ ਬੰਦੇ ਇੱਕ ਦੂਜੇ ਤੋਂ ਵਿਹਲੇ ਹੋ ਗਏ ਤੇ ਫਿਰ ਤੁਹਾਡੀ ਨਿਗਾਹ ਸੌਰੀ ਤੰਤਰ ਤੇ ਪੈ ਜਾਣੀ ਹੈ ਸਾਰਿਆਂ ਦੀ। ਤੁਹਾਨੂੰ ਉਲਝਾ ਕੇ ਰੱਖਦੇ ਐ, ਤੁਹਾਨੂੰ ਮੂਰਖ ਬਣਾ ਕੇ ਰੱਖਦੇ ਐ ਵੀ ਲਿਆਓ ਜੀ ਹੁਣ ਫਲਾਣੇ ਪੋਲੀਟੀਕਲ ਬੰਦੇ ਨੂੰ ਫੜ ਲਓ, ਹੁਣ ਉਹਨੂੰ ਫੜ ਲਓ, ਤੇ ਗਾਂਹ ਕਿਉਂ ਨਹੀਂ ਤੁਰਦੇ? ਕਿਉਂਕਿ ਜਦੋਂ ਤੁਸੀਂ ਗਾਂਹ ਤੁਰਨਾ ਆ, ਇਹ ਗਲਾਵੇ 'ਚ I S I P S ਦੇ ਹੱਥ ਪੈਣਾ ਹੈ, ਤੇ ਤੁਸੀਂ ਪਾਉਣਾ ਹੀ ਨਹੀਂਗਾ। I S I P S ਨੂੰ ਪੈਣਾ ਹੀ ਨਹੀਂ ਹੱਥ। ਆ ਜਿਹੜੀ ਅੰਮ੍ਰਿਤਸਰ ਦੇ ਵਿੱਚ ਹੈ, ਦੋ ਠੇਕੇਦਾਰ ਨੇ ਸਾਡੇ, ਇੱਕ ਪੁਰਾਤਨ ਕਿਸੇ ਧਿਰ ਨਾਲ ਸੀ, ਹੁਣ ਇੱਕ ਦੂਜਾ ਦੂਜੀ ਧਿਰ ਨਾਲ ਹੋ ਗਿਆ। ਹਰ ਵਾਰ ਐਕਸਾਈਜ਼, ਦੇਖੋ ਠੇਕੇਦਾਰ ਨੇ, ਬਿਜ਼ਨਸਮੈਨ ਨੇ, ਉਹਨਾਂ ਨੇ ਠੇਕੇ ਲੈਣੇ ਨੇ, ਉਹਨਾਂ ਦਾ ਧੰਦਾ ਹੈ। ਹਰ ਵਾਰ ਉਹਨਾਂ ਨੂੰ ਟੂਲ ਬਣਾ ਕੇ ਐਕਸਾਈਜ਼ ਡਿਪਾਰਟਮੈਂਟ ਕਹਿੰਦਾ ਪੂਲ ਕਰੋ, ਧੱਕੇ ਨਾਲ ਪੂਲ ਕਰਾਇਆ ਐਤਕੀ ਵੀ। ਪਿਛਲੀ ਵਾਰੀ ਵੀ ਇਹਨਾਂ ਧੱਕੇ ਨਾਲ ਕਰਾਇਆ, ਕਿਉਂਕਿ ਐਕਸਾਈਜ਼ ਡਿਪਾਰਟਮੈਂਟ ਦੇ ਪੈਸੇ ਮੰਤਰੀ ਤੱਕ ਜਾਣੇ, ਸੈਕਟਰੀ ਐਕਸਾਈਜ਼ ਤੱਕ ਜਾਣੇ, ਚੀਫ ਸੈਕਟਰੀ ਤੱਕ ਜਾਣੇ। ਕੰਨ ਖੋਲ ਕੇ ਸੁਣ ਲਓ, ਭੁਲੇਖਾ ਨਾ ਰਵੇ ਤੁਹਾਨੂੰ, ਮੈਂ ਕੋਈ ਜ਼ੁਬਾਨ ਦੱਬ ਕੇ ਨਹੀਂ ਗੱਲ ਕਰ ਰਿਹਾ। ਤੁਹਾਡੇ ਸਾਰੇ ਤੱਕ ਪੈਸੇ ਆਉਂਦੇ ਆ। ਜੇ ਨਾ ਆਉਂਦੇ ਹੋਣ ਤੇ ਇਹ ਜਿਹੜੀ ਐਮ ਆਰ ਪੀ ਜੋ ਤੁਸੀਂ ਤੈਅ ਕਰਦੀ ਸਰਕਾਰ, ਉੱਤੇ ਸ਼ਰਾਬ ਵਿਕੇ, ਕਦੀ ਵੀ ਨਹੀਂ ਮਿਲਦੀ ਪੰਜਾਬ 'ਚ, ਕਦੀ ਵੀ ਨਹੀਂ ਮਿਲਦੀ ਸ਼ਰਾਬ ਉਸ ਭਾਅ ਤੇ, ਕਿਉਂਕਿ ਠੇਕੇਦਾਰ ਕੀ ਕਰੇ? ਠੇਕੇਦਾਰ ਮਰ ਜਾਂਦਾ ਤੁਹਾਡੇ ਇਹਨਾਂ ਦੇ ਚੁੰਗਲ ਜਾ ਕੇ, ਉਹਨਾਂ ਦੇ ਨੋਚਨੇ ਦੇ ਗਿੱਝਾਂ ਕੋ ਪੈ ਜਾਂਦੇ ਆ। ਅੱਜ ਵੀ ਹੋਇਆ, ਅਫਸਰ ਤੇ ਉਹਨੂੰ ਮਤਲਬ ਡਾਂਗ ਦੇ ਕੇ ਉਹਨਾਂ ਨੇ ਕਿਹਾ ਵੀ ਕਰੋ ਲਾਓ ਵੱਧ ਰੇਟ ਦੇ ਵਿੱਚ। ਉਹ ਤੁਹਾਨੂੰ ਤਨਖਾਹਾਂ ਦਿੱਤੀਆਂ ਸੀ ਰੇਟ ਤੇ ਸਪਲਾਈ ਦੇਣ ਲਈ, ਤੁਹਾਨੂੰ ਵੱਧ ਰੇਟ ਤੇ ਚੀਜ਼ ਪਕਾਉਣ ਲਈ ਤਨਖਾਹਾਂ ਦਿੰਦੇ ਆ। ਔਰ ਇਹੀ ਕਾਰਨ ਹੈ ਮਹਿੰਗੀ ਸ਼ਰਾਬ ਸੀ ਉੱਥੇ ਦੇਸੀ, ਉੱਥੇ ਗਰੀਬਾਂ ਨੇ ਅਲਕੋਹਲ ਪੀਣੀ ਸ਼ੁਰੂ ਕਰਤੀ ਹੈ ਪਿਛਲੇ ਪੰਜਾਂ ਚੌਂ ਸਾਲਾਂ ਤੋਂ, ਤੁਹਾਡੇ ਐਕਸਾਈਜ਼ ਡਿਪਾਰਟਮੈਂਟ ਦੇ ਘਰ ਭਰਨ ਕਰਕੇ। ਤੁਹਾਡਾ ਬੇੜਾ ਗਰਕ ਹੋਇਆ ਪੰਜਾਬ ਦੇ ਲਈ ਸਾਰਾ। ਤੁਹਾਨੂੰ ਮੈਂ ਗੱਲ ਦੱਸਾਂ, ਤੁਸੀਂ ਹਰ ਨਵੇਂ ਪੋਲੀਟੀਕਲ ਬੰਦੇ ਨੂੰ ਇਸ ਬੰਨੇ ਫਸਾਉਂਦੇ ਜੀ। ਆ ਜਿਹੜੇ ਬਾਨਵੇਂ ਆਏ ਸੀ, ਮੈਂ ਕਿਹਾ ਸੀ ਮੁੱਖ ਮੰਤਰੀ ਨੂੰ, ਮੈਂ ਕਿਹਾ ਇਹ ਅੱਜ ਤੇ ਕੋਰੇ ਨੇ ਪਰ ਇਹ ਬਚ ਨਹੀਂ ਸਕਣੇ। ਮੈਂ ਕਿਹਾ ਸੀ, ਜੇ ਮੁੱਖ ਮੰਤਰੀ ਸਾਹਿਬ ਸੁਣਗੇ ਸੁਣ ਲੈਣ ਮੇਰੀ ਗੱਲ। ਮੈਂ ਤੁਹਾਨੂੰ ਕਿਹਾ ਸੀ ਜਾਂ ਤੇ ਇਹਨਾਂ ਦੀਆਂ ਤਨਖਾਹਾਂ ਵਧਾ ਦਿਓ, ਜਿਹੜਾ ਪੰਜਾਬ ਸਾਰਾ ਰੌਲਾ ਪਾ ਲੈਂਦੇ ਸਾਰੇ, ਤੁਸੀਂ ਤਨਖਾਹਾਂ ਨਾ ਵਧਾਓ। ਪੰਜਾਹ ਪੰਜਾਹ ਹਜ਼ਾਰ, ਸੱਠ ਸੱਠ ਹਜ਼ਾਰ ਰੁਪਈਆ ਜਦੋਂ ਬੰਦੇ ਨੂੰ ਲਾਲਚ ਪੈ ਜਾਂਦਾ, ਡਬਲ ਫਿਰ ਉਹ ਤਿੰਨ ਚਾਰ ਗੁਣਾ ਕਰਪਸ਼ਨ ਕਰਦਾ ਹੈ। ਅੱਜ ਉਹਨਾਂ ਨੂੰ ਸਵਾਦ ਪੈ ਗਿਆ, ਉਹ ਤੰਤਰ ਨੇ ਆਪਣੇ ਕਬਜ਼ੇ 'ਚ ਲੈ ਲਿਆ ਤੇ ਐਕਸਾਈਜ਼ ਵਾਲਿਆਂ ਨੇ ਲੁੱਟਿਆ ਦਬਾ ਕੇ। ਜੀਐਸਟੀ ਵਾਲੇ ਫੜੇ ਗਏ, ਕਿੰਨੇ ਜੀਐਸਟੀ ਵਾਲੇ ਅੰਦਰ ਦਿੱਤੇ ਤੁਸੀਂ? ਜੀਐਸਟੀ ਦਾ ਜਿਹੜਾ ਘਪਲਾ ਸੀ ਕੀ ਹੋਇਆ? ਪਰ ਕਿਉਂਕਿ ਜਦੋਂ ਜਦੋਂ ਗਾਜ ਤੁਹਾਡੇ ਵੱਲ ਤੁਰਨੀ ਹੈ, ਉਦੋਂ ਤੁਸੀਂ ਉਹਦਾ ਡਾਇਰੈਕਸ਼ਨ ਚੇਂਜ ਕਰਨੀ ਹੈ, ਜਾਂ ਉਹਨੂੰ ਬਰੀ ਕਰਨਾ ਹੈ ਜਾਂ ਉਹਦੇ ਰੂਪ ਪ੍ਰੂਫ ਰਫਾ ਦਫਾ ਕਰਨੇ। ਅੱਜ ਵੀ ਅੰਮ੍ਰਿਤਸਰ ਦੇ ਵਿੱਚ ਧੜੱਲੇ ਨਾਲ ਮੈਂ ਕਹਿ ਰਿਹਾ, ਚੈਲੰਜ ਕਰ ਰਿਹਾ ਤੁਹਾਨੂੰ, ਡਿਪਾਰਟਮੈਂਟ ਨੂੰ ਵੀ ਔਰ ਸਰਕਾਰ ਨੂੰ ਵੀ, ਧੜੱਲੇ ਨਾਲ ਦੜਾ ਸੱਟਾ, ਨਕਲੀ ਸ਼ਰਾਬ, ਚਿੱਟਾ ਧੜੱਲੇ ਨਾਲ ਵਿਕਦਾ ਹੈ। ਠੀਕ ਹੈ, ਕਮਿਸ਼ਨਰ ਕਾਰਵਾਈ ਕਰਕੇ ਫੜ ਰਿਹਾ ਹੈ, ਪਰ ਜ਼ਮੀਨ ਤੇ ਕੋਈ ਫਰਕ ਨਹੀਂ ਹੈਗਾ। ਮੈਂ ਤੁਹਾਨੂੰ ਦੱਸ ਦਿਆਂ, ਪਿੰਡਾਂ 'ਚ ਪਿੰਡਾਂ 'ਚ ਧੜੱਲੇ ਨਾਲ ਵਿਕਦਾ ਜੇ, ਮਾੜਾ ਮੋਟਾ ਫਰਕ ਜੇ, ਜਿੱਥੇ ਕੋਈ ਮਾੜਾ ਮੋਟਾ ਡੰਡਾ ਖੜਕਾ ਆਉਂਦੇ ਆ, ਦੋ ਦਿਨ ਬੰਦ ਹੈ। ਕੌਣ ਜ਼ਿੰਮੇਵਾਰ ਹੈ? ਇਹ ਚੌਦਾਂ ਚੌਦਾਂ ਮਰਨਗੇ ਤੇ ਫੇਰ ਆਓਗੇ, ਹੋਰ ਮਰਨ ਦੀ ਉਡੀਕ ਕਰ ਰਹੇ ਜੇ। ਕੀ ਜ਼ਿੰਮੇਵਾਰੀਆਂ ਨੇ ਆਪਣੀਆਂ ਸਰਕਾਰ ਦੀਆਂ, ਕੀ ਜ਼ਿੰਮੇਵਾਰੀਆਂ ਨੇ?
ਇਹਦੇ ਵਾਸਤੇ ਹੁਣ ਸਾਨੂੰ ਕਿਸੇ ਹੋਰ ਤੇ ਡਿਪੈਂਡ ਹੋਣਾ ਪਊਗਾ। ਅਸੀਂ ਲੋਕ ਤੈਅ ਕਰ ਰਹੇ ਸਾਂ ਕਿ ਜੇ ਜੰਗ ਸੀਜ਼ ਫਾਇਰ ਹੋਈ ਹੈ, ਜੰਗਬੰਦੀ ਹੋਈ, ਤਾਂ ਉਹ ਤੋਂ ਮਰੇ ਆ। ਮਤਲਬ ਸਾਡਾ ਤੇ ਟੂਰਿਸਟ ਸਾਰਾ ਭੱਜ ਗਿਆ। ਅਸੀਂ ਤਾਂ ਸਰਕਾਰ ਨੂੰ ਚਿੱਠੀ ਲਿਖ ਰਹੇ ਹਾਂ ਵੀ ਸਾਨੂੰ ਆਰਥਿਕ ਪੈਕੇਜ ਦਿਓ, ਸਾਡਾ ਹੋਰ ਨਹੀਂ ਕੁਛ, ਦੋ ਲੱਖ ਮੁੰਡਾ ਸਾਡਾ ਨੌਜਵਾਨ ਜਿਹੜਾ ਚਿੱਟਾ ਪਾਕਿਸਤਾਨ ਤੋਂ ਆਉਂਦਾ ਸੀ, ਉਹਨੇ ਮਾਰਿਆ ਪਿਛਲੇ ਦਸ ਸਾਲਾਂ 'ਚ। ਉਹ 'ਚ ਅੱਸੀ ਤੋਂ ਨੱਬੇ ਪਰਸੈਂਟ ਸਿੱਖ ਮਰੇ। ਮੈਂ ਉਹਨਾਂ ਦੀ ਅੱਖਾਂ ਖੋਲ੍ਹਣਾ ਚਾਹੁੰਦਾ ਜਿਹੜੇ ਪਾਕਿਸਤਾਨ ਦੇ ਹਿਤੈਸ਼ੀ ਬਣਦੇ ਆ। ਸਾਡੀ ਤਾਂ ਨਸਲ ਕੁਸ਼ੀ ਕੀਤੀ ਉਹਨੇ। ਔਰ ਪੰਦਰਾਂ ਵੀਹ ਲੱਖ ਮੁੰਡਾ ਸਾਡਾ ਇੱਥੋਂ ਭੱਜ ਗਿਆ ਵਿਚਾਰੇ ਡਰਦੇ ਚਿੱਟੇ ਤੋਂ, ਮਤਲਬ ਨਸ਼ਿਆਂ ਤੋਂ ਲੋਕੀ ਘਰ ਛੱਡ ਕੇ ਬਾਹਰ ਭੱਜ ਗਏ। ਤੇ ਰਹਿੰਦੇ ਖੁੰਦੇ ਆ ਦੂਜਾ ਜਿਹੜਾ ਪਾਕਿਸਤਾਨ, ਇੰਡੀਆ ਦੇ ਅੰਦਰ ਪਾਕਿਸਤਾਨ ਨਸ਼ੇ ਦਾ ਦੂਜਾ ਇਹਨਾਂ ਬੇੜਾ ਗਰਕ ਕਰਤਾ ਸਾਡਾ। ਕੋਈ ਕੋਈ ਜਵਾਬਦੇਹੀ ਨਹੀਂ ਹੈਗੀ ਕਿਸੇ ਦੀ, ਕੋਈ ਡੀਜੀਪੀ ਦੀ ਜਵਾਬਦੇਹੀ ਨਹੀਂ, ਕੋਈ ਏਡੀਜੀਪੀ, ਕੋਈ ਸੀਆਈਡੀ, ਕੋਈ ਇੰਟੈਲੀਜੈਂਟ। ਕਿੱਥੇ ਨੇ ਮੁੱਖ ਮੰਤਰੀ ਸਾਹਿਬ, ਕਿੱਥੇ ਨੇ? ਜੇ ਤੁਸੀਂ ਕਹਿੰਦੇ ਜੇ ਮੈਂ ਭ੍ਰਿਸ਼ਟਾਚਾਰ ਨਹੀਂ ਕਰਦਾ, ਠੀਕ ਹੈ ਮੰਨਿਆ, ਫਿਰ ਲਾਓ ਅਸਤੀਫੇ ਸਾਰਿਆਂ ਦੇ, ਲਾਓ ਸਾਰੇ ਡੀਆਈਜੀ ਤੋਂ ਲੈ ਕੇ ਡੀਜੀਪੀ ਤੱਕ ਲਾਓ ਚੇਂਜ, ਦੋ ਅੰਦਰ, ਟਰਮੀਨੇਟ ਕਰੋ ਇਹਨਾਂ ਨੂੰ ਜੌਬ ਤੋਂ। ਕੀ ਕਰ ਰਹੇ ਨੇ ਇੱਥੇ ਸਾਰੇ ਜਿਹੜੇ ਪੁਰਾਣੇ ਬੈਠੇ ਨੇ, ਜਿਨ੍ਹਾਂ ਨੂੰ ਪਤਾ ਕੌਣ ਕੀ ਕੀ ਕਰਦਾ, ਜਿਹੜੇ ਐਸਐਚਓ ਤੋਂ ਲੈ ਕੇ ਐਸਐਸਪੀ ਬਣੇ ਨੇ, ਉਹਨਾਂ ਜ਼ਿਲ੍ਹੇ 'ਚ ਬੈਠੇ ਨੇ, ਕੀ ਕਰਦੇ ਨੇ ਇੱਥੇ? ਸਭ ਤੋਂ ਔਖੀ ਨੌਕਰੀ ਹੈ ਪੁਲਿਸ ਦੀ, ਕਿਉਂ ਸਿਫਾਰਸ਼ਾਂ ਨਾਲ ਲੱਗਣਾ ਪੈਂਦਾ ਇਹਦੇ ਤੇ? ਪੈਸ ਕਰਕੇ, ਆ ਪੈਸੇ ਕਰਕੇ। ਅੰਦਰ ਦੇ ਦਿਓ ਜਾਂ ਤੇ ਸਾਰਿਆਂ ਨੂੰ, ਇਹ ਤੇ ਮੁੱਖ ਮੰਤਰੀ ਸਾਹਿਬ ਮੈਂ ਤੁਹਾਡੇ ਤੋਂ ਰਿਜ਼ਾਈਨ ਮੰਗਦਾ, ਜਾਂ ਤੇ ਇਹਨਾਂ ਨੂੰ ਅੰਦਰ ਦੇ ਦਿਓ ਤੇ ਜਾਂ ਆਪ ਛੱਡ ਦਿਓ। ਪਤਾ ਲੱਗਣਾ ਚਾਹੀਦਾ ਤੇ ਪੰਜਾਬ ਨੂੰ ਭਗਵੰਤ ਸਿੰਘ ਮਾਨ ਦਾ। ਅੱਜ ਦੱਸੋ ਉਹਨਾਂ ਨਾਲ ਖਲੋਤੇ ਜੇ, ਤੇ ਜੇ ਤੁਸੀਂ ਨਾ ਕੀਤਾ ਕੱਪੜ ਝਾੜ, ਡੀਐਸਪੀ ਕਰਤਾ ਜੀ, ਇੰਸਪੈਕਟਰ ਕਰਤਾ, ਮੈਂ ਨਹੀਂ ਮੰਨਦਾ ਇਹਨੂੰ, ਮੈਂ ਨਹੀਂ ਮੰਨਦਾ। ਇਹ ਪੁਰਾਣੇ ਪੁਰਾਣੇ ਪਾਪ ਪਾਪੀ ਨੇ ਇੱਥੇ ਬੜੇ ਬੜੇ ਵੱਡੇ ਮਾਫੀਏ 'ਚ, ਔਰ ਕੋਈ ਚਿੱਟ ਕੱਪੜੀਆਂ ਨੇ ਜਿਹੜੇ ਦਲਾਲ ਨੇ, ਪਛਾਣੋ। ਜੇ ਨਾ ਪਤਾ ਲੱਗੇ ਤਾਂ ਮੇਰੇ ਕੋਲ ਆ ਜਾਓ, ਦੱਸ ਦੂੰਗਾ ਸਾਰੇ। ਪਰ ਤੁਹਾਡੀ ਕੀ ਜ਼ਿੰਮੇਵਾਰੀ ਹੈ ਜੀ? ਅਸੀਂ ਅਸੀਂ ਤਾਂ ਇੱਕ ਇਲੈਕਸ਼ਨਾਂ 'ਚ ਲੜੇ ਆ, ਅਸੀਂ ਤਾਂ ਕਾਨੂੰਨ ਬਣਾਉਣ ਨੂੰ ਮਿਲੇ, ਪਾਲਿਸੀਆਂ ਬਣਾਉਣ ਨੂੰ, ਇੰਪਲੀਮੈਂਟ ਕਿਉਂ ਨਾ ਕਰੋ ਜੀ ਤੁਸੀਂ? ਮੁੱਖ ਮੰਤਰੀ ਸਾਹਿਬ ਇੱਕ ਹੀ ਕੰਮ ਹੈ, ਜਾਂ ਤੇ ਤੁਸੀਂ ਰਿਜ਼ਾਈਨ ਕਰ ਦਿਓ ਤੇ ਜਾਂ ਇਹ ਸਾਰੇ ਅੰਦਰ ਦੇ ਦਿਓ। ਵੇਖੋ ਇਲੈਕਸ਼ਨਾਂ ਜਿੱਤਣ ਲਈ ਤੁਸੀਂ ਬਹੁਤ ਪੁਲਿਸ ਨੂੰ ਖੁੱਲ੍ਹਾਂ ਦਿੱਤੀਆਂ ਨੇ, ਇਲੈਕਸ਼ਨ ਤੇ ਫੇਰ ਮੁੱਖ ਮੰਤਰੀ ਹਾਰ ਜਾ ਕੇ ਫੇਰ ਕਰਾਂਗੇ। ਬਹੁਤ ਮਰ ਗਏ ਨੇ, ਬਹੁਤ ਪ੍ਰਾਈਮ ਮਿਨਿਸਟਰ ਤੱਕ ਵੀ ਵਿਚਾਰੇ ਚਲੇ ਗਏ ਨੇ, ਬੜੇ ਬੜੇ ਧੜੱਲੇਦਾਰ ਆਗੂ ਹੁੰਦੇ ਸਭ ਚਲੇ ਗਏ। ਕੀ ਹੋਇਆ ਪੰਜਾਬ 'ਚ? ਦੁਨੀਆ ਚੱਲਦੀ ਰਹਿਣੀ ਆ, ਪਰ ਨਾਂ ਉਹਨਾਂ ਦਾ ਰਹੂਗਾ ਜਿਹੜਾ ਕੁਝ ਕਰਕੇ ਜਾਊਗਾ, ਨਾਂ ਉਹਦਾ ਰਹਿਣਾ ਹੈ। ਤੁਹਾਨੂੰ ਰੱਬ ਨੇ ਮੌਕਾ ਦਿੱਤਾ, ਕਰਕੇ ਵਿਖਾਓ, ਕਰਕੇ ਵਿਖਾਓ। ਇਹ ਇਲੈਕਸ਼ਨ ਇਲੈਕਸ਼ਨਾਂ ਜਿੱਤ ਹਾਰ ਹੁੰਦੀ ਰਹਿਣੀ ਹੈ। ਇਲੈਕਸ਼ਨ ਕਰਕੇ ਇੰਨੀਆਂ ਖੁੱਲ੍ਹਾਂ ਨਾ ਦਿਓ।
ਕਿ ਨਸ਼ੇ ਵੇਚਣ ਵਾਲੇ ਔਰ ਨਸ਼ੇ ਵਿਕਾਉਣ ਵਾਲੇ ਬੰਦੇ ਜਿਹੜੇ ਆ, ਉਹ ਧੜੱਲੇ ਨਾਲ ਸਰਕਾਰ 'ਚ ਦਿਖਣ, ਇਹ ਨਹੀਂ ਹੋਣਾ ਚਾਹੀਦਾ। ਸਿਰਫ ਜ਼ੀਰੋ ਟੋਲਰੈਂਸ ਟੀਵੀ ਤੇ ਅਖਬਾਰ ਤੇ ਨਹੀਂ ਹੋਣੀ ਚਾਹੀਦੀ, ਧਰਾਤਲ ਤੇ ਦੇਖਣੀ ਚਾਹੀਦੀ ਹੈ। ਮੈਂ ਆਸ ਕਰਦਾ ਕਿ ਇਸ ਪ੍ਰੈਸ ਕਾਨਫਰੰਸ ਦਾ ਅਸਰ ਬਹੁਤ ਹੋਊਗਾ ਤੇ ਜੇ ਤੁਸੀਂ ਇਹ ਨਾ ਕੀਤਾ ਮੁੱਖ ਮੰਤਰੀ ਸਾਹਿਬ, ਫਿਰ ਤੀਜੀ ਪ੍ਰੈਸ ਕਾਨਫਰੰਸ ਦੋ ਚਾਰ ਦਿਨ ਵੇਟ ਕਰਕੇ ਫਿਰ ਹੋਊਗੀ, ਕਿਉਂਕਿ ਹੁਣ ਛੱਡਣਾ ਨਹੀਂਗਾ ਇਸ ਚੀਜ਼ ਨੂੰ। ਅਸੀਂ ਅਸੀਂ ਪੁੱਤ ਆਪਣੇ ਆਪਣੇ ਇਲਾਕੇ 'ਚ ਮਰਾਉਣੇ ਨਹੀਂਗੇ। ਬਹੁਤ ਮਰ ਗਏ, ਕੋਈ ਚਿੱਟੇ ਨੇ ਸੱਤਰ ਵਿਛਾਤੇ, ਕੁਝ ਅਲਕੋਹਲ ਦੇ ਸਵਾ ਵਿਛਾਤੇ, ਕੁਝ ਆ ਦੜੇ ਸੱਟੇ ਨੇ ਸਾਡੇ ਗੈਂਗਸਟਰ ਬਣਾਤੇ। ਔਰ ਇਹਦੇ ਜਿਹੜੇ ਦਲਾਲ ਨੇ, ਜਿਹੜੇ ਤੁਹਾਡੇ, ਮੈਂ ਹੁਣ ਕਹਿ ਦਿੰਦਾ ਕਮਿਸ਼ਨਰ ਟਾਈਪ ਬੰਦਿਆਂ ਨੂੰ, ਜਿਹੜੇ ਪਿਛਲੀ ਪਿਛੋਕੜ ਫੁੱਲ ਅੰਮ੍ਰਿਤਸਰ ਦਾ ਹਾਇਰ ਜਿਹੜੇ ਅਥਾਰਟੀ ਆਫੀਸਰ ਰਹੇ ਆ, ਜਿਹੜੇ ਉਹਨਾਂ ਦੇ ਦਲਾਲ ਨੇ, ਉਹਨਾਂ ਦੇ ਕੰਟਰੋਲ ਕਰਕੇ ਅੰਦਰ ਦਿਓ ਉਹਨਾਂ ਨੂੰ। ਇਹਨਾਂ ਇਹਨਾਂ ਸਾਰਿਆਂ ਦੇ ਵਿੱਚ ਵਿੱਚੇ ਉਹਨਾਂ ਨੂੰ ਟਰਮੀਨੇਟ ਕਰੋ ਜੌਬ ਉਹਨਾਂ ਦੀ। ਤੇ ਜੇ ਨਹੀਂ ਪਤਾ ਲੱਗਦਾ ਤੇ ਮੇਰੇ ਕੋਲ ਆ ਜਾਓ, ਮੈਂ ਦੱਸ ਦਿੰਦਾ। ਇਹਨਾਂ ਨੇ ਸੱਤਿਆਨਾਸ਼ ਮਾਰਿਆ ਗੁਰੂ ਨਗਰੀ ਦਾ ਸਾਡਾ। ਕੋਈ ਟੂਰਿਸਟ ਆਉਂਦਾ, ਕਦੀ ਉਹ ਬੈਗ ਚੋਰੀ, ਕਦੀ ਮੋਬਾਈਲ ਚੋਰੀ ਨਾ, ਫਿਰ ਉਹਨੂੰ ਕਹਿੰਦੇ ਰਿਪੋਰਟ ਨਾ ਲਿਖਾਇਓ, ਤੁਹਾਨੂੰ ਬਾਅਦ ਚ ਆਉਣਾ ਪੈਣਾ। ਉਹਨੂੰ ਪਹਿਲਾਂ ਡਰਾਇਆ ਜਾਂਦਾ, ਕਿਉਂਕਿ ਹਾਲਾਤ ਹੀ ਇੰਨੇ ਵਿਗਾੜ ਬੈਠੇ ਆ। ਸੋ ਇਸ ਕਰਕੇ ਮੈਂ ਤੁਹਾਨੂੰ ਮੁੱਖ ਮੰਤਰੀ ਸਾਹਿਬ ਇੱਕੋ ਹੀ ਬੇਨਤੀ ਹੈ, ਜਾਂ ਤੇ ਇਹਨਾਂ ਨੂੰ ਲਾਹ ਦਿਓ, ਇਹਨਾਂ ਇਹਨਾਂ ਤੋਂ ਗਲੋਂ ਲਾਹੋ, ਇਹਨਾਂ ਨੂੰ ਟਰਮੀਨੇਟ ਕਰੋ ਦੋ ਚਾਰ, ਤੇ ਫੇਰ ਸਮਝ ਪੈਂਦੀ ਸਾਨੂੰ ਵੀ ਤੁਸੀਂ ਕੁਝ ਕੀਤਾ। ਜੇ ਆ ਡੀਐਸਪੀ ਕਰਤਾ ਜੀ, ਦਸ ਫੜ ਲਏ ਜੀ, ਕੀ ਹੋਣਾ? ਜਿਹੜੇ ਪੰਜ ਜ਼ੋਨ ਬਣਾਏ ਜੋ ਪਤਾ ਲੱਗ ਰਿਹਾ ਨਸ਼ੇ ਵਾਲਿਆਂ ਦੇ, ਇਹਨਾਂ ਨੂੰ ਪਤਾ ਨਹੀਂ? ਆ ਜੰਡਿਆਲੇ ਜਿਹੜਾ ਤੁਹਾਡੇ ਜਿਹੜੇ ਡੀਆਈਜੀ ਸਾਹਿਬ, ਇਹਨੂੰ ਪੁੱਛੋ, ਜੰਡਿਆਲੇ ਵਿਕਦਾ ਨਹੀਂ ਅਲਕੋਹਲ? ਲੋਕੀ ਰੋਂਦੇ ਆ, ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ? ਇਹਨਾਂ ਦੀ ਇੰਟੈਲੀਜੈਂਸ ਕਿੱਥੇ ਆ? ਇਹ ਤੁਹਾਨੂੰ ਕੀ ਰਿਪੋਰਟ ਦਿੰਦੇ ਆ? ਇਹ ਬਾਰਡਰ ਰੇਂਜ ਦੇ ਨੇ, ਇਹਨਾਂ ਕੋਲ ਦੋਵੇਂ ਜ਼ਿਲ੍ਹੇ ਆ, ਤਰਨਤਾਰਨ, ਕਿਉਂਕਿ ਤਰਨਤਾਰਨ ਚ ਵੀ ਆਉਂਦਾ ਹੈ। ਹਾਲਾਤ ਪੁੱਛੋ ਲੋਕਾਂ ਦੇ ਕੀ ਨੇ।
ਪਰ ਪੰਜਾਬ ਦੇ ਡੀਜੀਪੀ ਨੇ ਜੋ ਐਸਐਸਪੀ ਨੂੰ, ਸੀਪੀ ਨੂੰ ਜਿਹੜੇ ਨਿਰਦੇਸ਼ ਦਿੱਤੇ ਨੇ, ਇਕੱਤੀ ਮਈ ਤੱਕ ਨਸ਼ਾ ਜਿਹੜਾ ਕਿ ਖਤਮ ਹੋਣਾ ਚਾਹੀਦਾ, ਉਸ ਤੋਂ ਬਾਅਦ ਨਹੀਂ ਤਾਂ ਉਹਨਾਂ ਤੇ ਕਾਰਵਾਈਆਂ ਹੋਣਗੀਆਂ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਜਿਹੜੇ ਹੁਣ ਮਰ ਗਏ ਦੀ ਕਿੱਥੇ ਕਰਨੀ ਆ? ਇਹ ਤਾਂ ਪੁਰਾਣਾ ਹੈ। ਫਿਰ ਸ਼ਰਮ ਵਾਲੀ ਗੱਲ ਹੈ, ਜਦੋਂ ਮੈਨੂੰ ਦੁੱਖ ਆਉਂਦਾ ਵਾ ਵੀ ਇੱਕ ਐਸਐਸਪੀ ਨਾਲ ਉਹਨਾਂ ਦੇ ਵੱਡੇ ਅਫਸਰ ਨਸ਼ੇ ਤਸਕਰ ਦਾ ਘਰ ਬਹਿ ਖਲੋ ਕੇ ਢਾਉਂਦੇ। ਉਹ ਲਾਹਨਤ ਹੈ ਯਾਰ ਤੁਹਾਨੂੰ, ਤੁਹਾਡੇ ਦੇ ਅੰਦਰ ਬਣਿਆ, ਤੁਹਾਡੇ ਹੁੰਦਿਆਂ ਬਣਿਆ ਸਾਰਾ ਕੁਝ। ਤੁਸੀਂ ਗਰੰਟੀ ਪ੍ਰੂਵ ਕਰ ਰਹੇ ਜੇ ਕਿ ਅਸੀਂ ਅਸੀਂ ਇਹਦੇ ਗਵਾਹੀ ਭਰਨ ਦੇ। ਘੱਟ ਘੱਟੋ ਘੱਟ ਉੱਥੇ ਜਾਓ ਹੀ ਨਾ, ਘੱਟੋ ਘੱਟ ਜਾਓ ਹੀ ਨਾ। ਜਾ ਕੇ ਉੱਥੇ ਵਿਖਾਉਂਦੇ ਜੋ ਸ਼ਕਲਾਂ ਤੇ ਲੋਕੀ ਕਹਿੰਦੇ ਆ ਵਾਹ ਆ ਗਏ ਜੀ ਹੁਣ ਅਏ ਜੀ ਇਹ ਇਹ ਨਸ਼ੇ ਦੇ ਪੈਸੇ ਨਾ ਬਣਿਆ।
ਤੇ ਜਿਸ ਜਿਹੜਾ ਇਹਨਾਂ ਸਲੋਗਨ ਲਾਇਆ ਯੁੱਧ ਨਸ਼ਿਆਂ ਵਿਰੁੱਧ, ਉਹਦਾ ਫਿਰ ਕੋਈ ਮਤਲਬ ਨਹੀਂ।
ਇਹੋ ਹੀ ਗਰੀਬਾਂ ਵਿਰੁੱਧ ਹੈ ਯੁੱਧ। ਜੇ ਨਸ਼ਾ ਵਿਰੁੱਧ ਕਰਨਾ ਤੇ ਅੰਮ੍ਰਿਤਸਰ ਦੇ ਵਿੱਚ ਬੜੇ ਬੜੇ ਵੱਡੇ ਘਰ ਨੇ ਜਿਹੜੇ ਨਸ਼ੇ ਵਾਲਿਆਂ ਦੇ ਨੇ, ਕਿਉਂ ਨਹੀਂ ਫੜਦੇ ਉਹਨਾਂ ਨੂੰ? ਆ ਬਾਰਡਰ ਤੇ ਬਹੁਤ ਨੇ, ਕਿਉਂਕਿ ਉਹਨਾਂ ਨੇ ਜਿੱਥੋਂ ਫੜਿਆ ਉਹਨਾਂ ਨੇ ਕਹਿਣਾ ਕਿਹੜੇ ਕਿਹੜੇ ਅਫਸਰ ਨੂੰ ਪੈਸੇ ਦਿੱਤੇ, ਕਿੰਨੇ ਕਿੰਨੇ ਕਰੋੜ ਅਮਰੀਕਾ ਦਿੱਤਾ, ਕਿੱਥੇ ਕੈਨੇਡਾ ਦਿੱਤਾ, ਉਹਨਾਂ ਸਭ ਬਕਣਾ ਆ। ਇਹ ਡਰਦੇ ਨਹੀਂ ਫੜਦੇ ਉਹਨਾਂ ਨੂੰ, ਕਿਹੜੇ ਪੋਲੀਟੀਕਲ ਬੰਦੇ ਨੂੰ, ਤੇ ਸਭ ਉਹਨਾਂ ਦੱਸਣਾ ਹੈ। ਫੜ ਕੇ ਵਿਖਾਓ ਉਹਨਾਂ ਨੂੰ ਕੋ।
ਪੁਲਿਸ ਤੇ ਕੰਧਾਂ ਬੁਲਾ ਲੈਂਦੀ ਹੈ। ਆ ਮੈਨੂੰ ਤੇ ਆੜਾ ਜਿਹੜਾ ਫੜਿਆ ਇੱਕ ਲਕੋਲ ਵਾਲਾ ਜਿਹੜਾ ਇੱਥੇ ਮੇਨ ਹੈ, ਉਹ ਤੇ ਇੱਕ ਹੀ ਫੜਿਆ, ਇਹਦੇ ਨਾਲ ਦੇ ਪੰਜ ਛੇ ਹੋਰ ਨੇ। ਤੇ ਉਹਨੂੰ ਵੇਖਿਓ, ਉਹਨੂੰ ਹੋਣਾ ਕੀ ਹੈ? ਉਹਨੂੰ ਵੀਆਈਪੀ ਟ੍ਰੀਟਮੈਂਟ ਹੋਣਾ, ਥੋੜਾ ਜਿਹਾ ਠਹਿਰ ਜਾਓ। ਉਹਨਾਂ ਫੜ ਕੇ ਦੇ ਤਾਂ ਹੁਣ ਦੂਜਾ ਫੜ ਲੈਣਾ ਉਹਨੂੰ ਵੀ, ਉਹਨੇ ਕਹਿਣਾ ਲਓ ਪੈਸੇ ਤੇ ਕੰਮ ਕਰੋ। ਆਹ ਦੇ ਹਾਲਾਤ ਨੇ ਸਾਡੇ।
ਤੇ ਕਾਨੂੰਨ ਗਰੀਬਾਂ ਵਾਸਤੇ ਹੀ ਰਹਿ ਗਿਆ, ਅਮੀਰਾਂ ਵਾਸਤੇ ਕੋਈ ਕਾਨੂੰਨ ਨਹੀਂ ਰਹਿ ਗਿਆ।
ਤੇ ਉਹ ਅਮੀਰਾਂ ਵਾਸਤੇ ਹੁੰਦਾ ਕਦੋਂ? ਸਮਝਾਓ ਮੈਨੂੰ।
ਤੇ ਫਿਰ ਇਹਦਾ ਕੋਈ ਨਾ ਕੋਈ ਸਾਨੂੰ ਆਵਾਜ਼ ਉਠਾਉਣੀ।
ਆਪ ਆਪ ਆ ਕੀ ਕਰ ਰਿਹਾ ਮੈਂ ਬੈਠਾ? ਇਹੀ ਕੁਝ ਕਰ ਰਿਹਾ।
ਔਜਲਾ ਸਾਹਿਬ, ਤੁਹਾਡਾ ਕੀ ਕਹਿਣਾ ਕਿ ਜਿਹੜਾ ਭ੍ਰਿਸ਼ਟਾਚਾਰ ਦੇ ਕਰਕੇ ਹੋ ਰਿਹਾ, ਉਹਦੇ ਕਾਰਨ ਇਹ ਨਸ਼ਾ ਤਾਂ ਹੀ ਵਿਕ ਰਿਹਾ ਭ੍ਰਿਸ਼ਟਾਚਾਰ?
ਬਿਲਕੁਲ ਬਿਲਕੁਲ, ਭ੍ਰਿਸ਼ਟਾਚਾਰ, ਦਲਾਲ ਬਣੇ ਨੇ ਚਿੱਟ ਕੱਪੜੀਏ ਪੁਲਿਸ ਦੇ। ਪੁਲਿਸ ਨਸ਼ਾ ਦਾ ਜਿਹੜਾ ਉਹ ਫੜਿਆ ਗਿਆ, ਸਾਬਾ ਨਹੀਂ ਆਂਦਾ ਥਾਣੇ 'ਚ, ਉਹ ਦਲਾਲ ਨੂੰ ਹਿੱਸਾ ਦਿੰਦਾ, ਦਲਾਲ ਗਾਂਹ ਪੁਲਿਸ ਨੂੰ ਬਚਾਉਂਦਾ, ਆਪਣੇ ਵੀ ਲੈਂਦਾ ਹੈ। ਦਲਾਲਾਂ ਦਾ ਸਿਸਟਮ ਬਣ ਗਿਆ।
ਜਿਹੜਾ ਨਸ਼ਾ ਹੈ ਅੱਜ, ਜਿਹੜਾ ਤੁਸੀਂ ਡਰੱਗਸ ਦੀ ਗੱਲ ਕਰ ਰਹੇ ਹੋ, ਡਰੱਗਸ ਦੇ ਅੱਜ ਵੀ ਜਿਹੜੇ ਛੋਟੇ ਮੋਟੇ ਇਲਾਕਿਆਂ ਜਿੱਥੇ ਜਾ ਕੇ ਮਤਲਬ ਤੁਸੀਂ ਤੁਸੀਂ ਤਾਂ ਵੱਡੇ ਇਲਾਕਿਆਂ ਦੇ ਨਾਲ ਪਿੰਡਾਂ ਦੇ ਗੱਲ ਕਰਦੇ, ਸ਼ਹਿਰਾਂ 'ਚ ਵੀ ਹੋਇਆ।
ਬੜਾ ਮੈਂ ਨਾ ਕੋਟ ਖਾਲਸਾ ਚਲੇ ਜਾਓ, ਅੰਨਗੜ੍ਹ ਚਲੇ ਜਾਓ, ਆਹ ਤੁਹਾਡੇ ਵਾਲਾ ਏਰੀਆ ਆਪਣਾ ਮੁਸਤਫਾਬਾਦ ਚਲੇ ਜਾਓ, ਮਕਬੂਲਪੁਰੇ ਚਲੇ ਜਾਓ, ਅਠਾਸੀ ਫੁੱਟ ਰੋਡ ਤੇ ਚਲੇ ਜਾਓ, ਗਮਟਾਲਿਆ ਮੇਰੇ ਇੱਥੋਂ ਲੈ ਚਲੋ, ਇੱਦਾਂ ਤੁਰ ਕੇ ਚਲੇ ਜਾਓ, ਇੱਥੋਂ ਲੈ ਲਓ, ਆ ਮਾਲੀ ਚਲੇ ਜਾਓ।
ਤੁਸੀਂ ਤੇ ਭਈ ਰੋਡ ਦਾ ਨਾਲ ਹੈ ਫਾਟਕ ਦਾ, ਉੱਥੇ ਉਸ ਏਰੀਆ ਦਾ, ਅਹ ਹਰੀਪੁਰੇ ਦਾ ਇਹ ਸਰਦਾ ਹਲਕਾ ਵਾ, ਉੱਥੇ ਕਈ ਏਰੀਆ ਤੇ ਸ਼ਰੇਆਮ ਵਿਕਦੀ ਹੈ।
ਬਿਲਕੁਲ ਕਲਪਦੇ ਹਾਂ ਅਸੀਂ। ਇਹ ਮੈਨੂੰ ਕਹਿੰਦੇ ਮੈਂ ਚਿੱਠੀਆਂ ਲਿਖਦਾ ਯਾਰ, ਇਹ ਸੋਚਦੇ ਵੀ ਐਮਪੀ ਦੀ ਬੜੀ, ਚਲੋ ਕੋਈ ਬੰਦਾ ਐਮਪੀ ਦੀ ਸੁਣੂਗਾ, ਕੋਈ ਸੁਣਵਾਈ ਨਹੀਂ ਗੀ। ਮੁੱਖ ਮੰਤਰੀ ਸਾਹਿਬ, ਮੈਨੂੰ ਆਸ ਆ ਕਿ ਤੁਸੀਂ ਡੀਜੀਪੀ ਲੈਵਲ ਤੱਕ ਇਹ ਕਾਰਵਾਈ ਦੀ, ਇਹ ਮੌਤਾਂ, ਮੌਤ ਹੋਈ ਹੈ ਮੌਤ, ਬੰਦੇ ਦਾ ਮਰਨਾ ਸੌਖਾ ਨਹੀਂ ਹੁੰਦਾ। ਇਨਸਾਨ ਮਰੇ ਨੇ ਸਤਾਰਾਂ, ਤੇ ਉਹਨਾਂ ਦੇ ਗਾਂਹ ਜਿਹੜੇ ਬੱਚੇ ਨੇ ਉਹਨਾਂ ਦਾ ਪਤਾ ਨਹੀਂ ਜ਼ਿੰਦਗੀ ਕੀ ਹੋਣੀ ਹੈ, ਪਹਾੜ ਜਿੱਡੀ ਜ਼ਿੰਦਗੀ ਹੈ।
ਇੱਕ ਔਜਲਾ ਸਾਹਿਬ, ਇੱਕ ਨਸ਼ੇ ਨੂੰ ਲੈ ਕੇ ਪਿੱਛੇ ਜੀ ਅਹ, ਅਧਿਕਾਰੀ ਜਿਹੜੇ ਲੋਕਾਂ ਦੇ ਘਰਾਂ ਦੇ ਗਏ ਸੀ ਕਿ ਬੜੀ ਸ਼ਾਨ ਨਸ਼ਾ ਘਰਾਂ ਦੇ ਵਿੱਚ ਦਾ ਸਭ, ਜਦੋਂ ਪੁਲਿਸ ਆ ਰਹੀ ਕੋਈ ਰੱਖਦਾ ਤੇ ਮੇਨ ਰੋਡ ਤੇ ਦੇਖੋ ਜਾਂ ਫਿਰ ਰਾਤ ਨੂੰ ਸ਼ਰੇਆਮ ਵਿਕਦਾ ਸ਼ਰੇਆਮ।
ਯਾਰ ਉਹ ਤੁਹਾਨੂੰ ਲੋਕਾਂ ਨੂੰ ਮੂਰਖ ਬਣਾਉਣ ਲਈ ਉਹ ਸਾਰੀਆਂ ਮੌਕ ਡਰਿਲ ਕਰਦੇ ਆ। ਉਹ ਕੋਈ ਤਰੀਕਾ ਨਸ਼ਾ ਫੜਨ ਦਾ? ਸਭ ਪਤਾ ਇਹਨਾਂ ਨੂੰ, ਇਹਨਾਂ ਨੂੰ ਇੱਕ ਇੱਕ ਨੂੰ ਪਤਾ। ਜਾਂ ਇੰਦਰਜੀਤ ਨੂੰ ਲਿਆ ਕੇ ਕੁੱਟ ਲਓ, ਇੰਦਰਜੀਤ ਦੱਸ ਦੂ ਤੁਹਾਨੂੰ ਜਿਹੜਾ ਅੰਦਰ ਫੜਿਆ, ਲੈ ਉਹਨੂੰ ਕੱਢ ਲਓ ਬਾਹਰ, ਉਹ ਤੁਹਾਨੂੰ ਦੱਸ ਦੂ ਕਿਹੜਾ ਕਿਹੜਾ ਪੋਲੀਟੀਕਲ ਬੰਦਾ ਇਨਵੋਲਵ ਸੀ ਤੇ ਕਿਹੜਾ ਕਿਹੜਾ ਪੁਲਿਸ ਅਫਸਰ ਇਨਵੋਲਵ ਸੀ। ਚਲ ਰਾਜਜੀਤ ਇਹਨਾਂ ਨੇ ਆਪ ਸਾਂਭਿਆ, ਕਿਉਂਕਿ ਵੱਡੇ ਅਧਿਕਾਰੀ ਉਹ ਚ ਫਸਣੇ ਨੇ, ਵੱਡੇ ਵੱਡੇ ਡੀਜੀਪੀ ਲੈਵਲ ਤੇ ਫਸਣ ਦੇ ਨੇ ਰਾਜਜੀਤ ਵਾਲੇ ਚ। ਰਾਜਜੀਤ ਐਵੇਂ ਨਹੀਂ ਲੁਕਿਆ, ਰਾਜਜੀਤ ਡੀਜੀਪੀ ਉਸ ਸਮੇਂ ਦੇ ਫਸਣੇ ਨੇ ਨਾਲ। ਹਾਂ, ਅਸਲੀਅਤ ਹੈ, ਐਵੇਂ ਨੀ ਇਹਨੂੰ ਛੱਡਿਆ ਇਹਨਾਂ ਨੇ। ਇੰਦਰਜੀਤ ਨੂੰ ਲੈ ਆਓ, ਸਭ ਦੱਸ ਦੂਗਾ ਕੀ ਕੀ ਹੁੰਦਾ ਸੀ ਇੱਥੇ, ਕਿਹੜਾ ਕਿਹੜਾ ਵੇਚਦਾ। ਇੰਦਰਜੀਤ ਨੂੰ ਇੱਕ ਇੱਕ ਸਮਗਲਰ ਦਾ ਪਤਾ, ਪਰ ਪਤਾ ਇਹਨਾਂ ਨੂੰ ਵੀ ਸਾਰਾ ਹੈ। ਇਹਨਾਂ ਲਿਆਉਣਾ ਹੀ ਨਹੀਂ, ਕਿਉਂਕਿ ਜਦੋਂ ਲੈਣ ਦਾ ਇਹ ਮਾਰੇ ਜਾਣੇ ਜਿਹੜੇ ਚਿੱਟ ਕੱਪੜੀਏ ਨੇ ਸਾਰੇ।